ਮੈਂ ਗੱਡੀ ਲਈ ਸੀ ਇੱਕੀ ਮਾਰਚ ਨੂੰ ਸ਼ਾਮ ਨੂੰ ਸਾਢੇ ਸੱਤ ਵਜੇ ਮੈਨੂੰ ਡਿਲੀਵਰੀ ਮਿਲੀ ਸੀਗੀ ਤੇ ਮੈਂ ਗੱਡੀ ਘਰੇ ਲੈ ਗਿਆ ਤੇ ਬਾਈ ਨੂੰ ਮੈਨੂੰ ਪਤਾ ਲੱਗਿਆ ਗੱਡੀ ਲੈਫਟ ਹੈਂਡ ਸਾਈਡ ਪੁੱਲ ਕਰ ਰਹੀ ਆ, ਗੱਡੀ ਖਿੱਚ ਰਹੀ ਆ।
ਸਾਹਮਣੇ ਜੀ, ਸਾਹਮਣੇ ਕੈਮਰੇ।
ਮੈਂ ਸ਼ਾਮ ਨੂੰ ਇਹਨਾਂ ਕੋਈ ਈਵਨਿੰਗ ਬਾਈ ਨੂੰ ਆ ਗਿਆ। ਮੈਂ ਉਹਨਾਂ ਨੂੰ ਕਿਹਾ ਵੀ ਗੱਡੀ 'ਚ ਪ੍ਰੋਬਲਮ ਆ, ਗੱਡੀ ਖਿੱਚ ਰਹੀ ਆ। ਇਹ ਕਹਿੰਦੇ ਸਾਡਾ ਵਰਕਿੰਗ ਓਵਰ ਆਫ ਆਫ ਹੋ ਗਿਆ ਟਾਈਮ, ਵੀ ਕੱਲ੍ਹ ਨੂੰ ਆ ਜਿਓ ਤੁਸੀਂ ਤੇਈ ਤਰੀਕ ਨੂੰ। ਤੇ ਅਸੀਂ ਵੈਰੀ ਨੈਕਸਟ ਤੀਹ ਤਰੀਕ ਨੂੰ ਜਦੋਂ ਆਏ, ਗੱਡੀ ਤੇਈ ਤਰੀਕ ਦੀ ਇੱਥੇ ਖੜੀ ਆ। ਇਹਨਾਂ ਨੇ ਇੱਕ ਨਵੀਂ ਗੱਡੀ ਨਾਲ ਜ਼ੈੱਡ ਫੋਰ ਖੜਾ ਕੇ ਉਹਦੇ ਪਾਰਟ ਸਾਰੇ ਚਿਮਟੇ ਉਹਨਾਂ ਦੇ, ਦੋਨੀ ਸ਼ੌਕਰ, ਦੋਨੀ ਚਿਮਟੇ, ਗੱਡੀ ਦੇ ਸਟੀਅਰਿੰਗ ਰੋਡ ਵੀ, ਸਾਰਾ ਕੁਝ ਚੇਂਜ ਕਰ ਲਿਆ ਗੱਡੀ ਦਾ ਚਾਸੀ ਤੋਂ ਬਿਨਾ। ਗੱਡੀ ਦੀ ਪ੍ਰੋਬਲਮ ਫੇਰ ਨਹੀਂ ਠੀਕ ਹੋਈ ਇਹਨਾਂ ਤੋਂ, ਖੱਬੇ ਨੂੰ ਖਿੱਚ ਰਹੀ ਸੀ। ਦਸ ਦਿਨ ਹੋ ਗਏ ਗੱਡੀ ਉਰੇ ਖੜੀ ਨੂੰ। ਫਿਰ ਇਹਨਾਂ ਨੇ ਮੈਨੂੰ ਕਿਹਾ ਜੀ ਤੁਸੀਂ ਮੰਡੇ ਨੂੰ ਆ ਜਿਓ। ਅਸੀਂ ਮੰਡੇ ਨੂੰ ਆਏ। ਇਹ ਕਹਿੰਦੇ ਵੀ ਸਾਡੇ ਹੱਥ ਖੜੇ ਆ, ਸਾਨੂੰ ਪ੍ਰੋਬਲਮ ਨਹੀਂ ਪਤਾ ਲੱਗ ਰਹੀ ਗੱਡੀ ਦੀ, ਵੀ ਅਸੀਂ ਪਲਾਂਟ ਤੋਂ ਨਾਸਿਕ ਤੋਂ ਬੰਦੇ ਬੁਲਾਏ ਇੰਜੀਨੀਅਰ, ਵੀ ਉਹ ਆਉਣਗੇ, ਤੁਹਾਡੀ ਗੱਡੀ 'ਚ ਪ੍ਰੋਬਲਮ ਜੋ ਹੋਊਗੀ ਉਹ ਰਿਪੋਰਟ ਬਣਾਉਣਗੇ, ਦੇਖਣਗੇ। ਇਹਨਾਂ ਨੇ ਮੈਨੂੰ ਚਾਰ ਤਰੀਕ ਦਾ ਟਾਈਮ ਦਿੱਤਾ ਸੀ, ਜਦੋਂ ਕਿ ਆਲਰੇਡੀ ਉਹ ਤਿੰਨ ਤਰੀਕ ਨੂੰ ਆ ਕੇ ਦੇਖ ਗਏ ਆ। ਦੋ ਇੰਜੀਨੀਅਰ ਆਏ ਸੀ, ਉਹ ਦੇਖ ਕੇ ਆਪਣੀ ਇਹਨਾਂ ਉਹਨਾਂ ਤੋਂ ਵੀ ਹੱਲ ਨਹੀਂ ਹੋਇਆ ਕੋਈ ਗੱਡੀ ਦਾ। ਤੇ ਹੁਣ ਇਹਨਾਂ ਇਹ ਕਹਿੰਦੇ ਆ ਵੀ ਅਸੀਂ ਕੱਲ੍ਹ ਨੂੰ ਲਾਰੇ ਲਾਈ ਜਾਂਦੇ ਅੱਗੇ ਅੱਗੇ ਵੀ ਗੱਡੀ ਦਾ
ਲਾਰੇ ਲਾਈ ਜਾ।
ਡਿਫੈਕਟਡ ਪੀਸ ਦਿੱਤਾ ਵਾ।
ਡਿਫੈਕਟਡ ਪੀਸ ਆ। ਇਹਨਾਂ ਦਾ ਬਹੁਤ ਮਾੜਾ ਹਾਲ ਆ, ਬੁਰਾ ਹਾਲ ਆ, ਖੱਜਲ ਖੁਆਰ ਕਰ ਰਹੇ ਆ। ਸੋਲਾਂ ਲੱਖ ਰੁਪਏ ਗੱਡੀ ਤੇ ਲਾਇਆ।
ਇਤਰਾ ਪਵਨ,
ਹਾਂਜੀ
ਇੱਕ ਆ ਬਾਈ ਜੀ, ਇਹ ਥਾਰ ਲੈਣ ਆਏ ਸੀ।
ਇੱਕ ਮਿੰਟ ਸਰ, ਤੁਹਾਡੀ ਜਦੋਂ ਗੱਡੀ ਨੇ ਨੇ ਇਹਨਾਂ ਨੇ ਦਿੱਤੀ ਹੈ, ਨਵੀਂ ਨਿਊ ਗੱਡੀ ਦਿੱਤੀ ਸੀ ਨਿਊ ਦੇ, ਤੇ ਉਸ ਤੋਂ ਬਾਅਦ ਗੱਡੀ ਜਦੋਂ ਪਤਾ ਲੱਗਿਆ ਵੀ ਐਕਸੀਡੈਂਟ ਗੱਡੀ ਹੈ, ਤੇ ਉਸ ਤੋਂ ਬਾਅਦ ਗੱਡੀ ਚੇਂਜ ਕਰਨ ਵਾਸਤੇ ਤੁਸੀਂ ਕਿਹਾ, ਇਹਨਾਂ ਨੇ ਗੱਡੀ ਚੇਂਜ ਕੀਤੀ ਕਿ ਨਹੀਂ ਕੀਤੀ?
ਹਾਂਜੀ ਹਾਂਜੀ। ਨਹੀਂ, ਇਹ ਕਹਿੰਦੇ ਅਸੀਂ ਦੇਖਾਂਗੇ, ਚੇਂਜ ਨਹੀਂ ਕੀਤੀ। ਉਸ ਦਿਨ ਦੀ ਗੱਡੀ ਇੱਥੇ ਖੜੀ ਹੈ ਤੇਈ ਤਰੀਕ ਦੀ।